ਅੱਜ ਆਪਾਂ ਤੁਹਾਨੂੰ ਦੱਸਾਂਗੇ ਪਾਈਪਿੰਗ ਲਗਾਉਣ ਦਾ ਤਰੀਕਾ। ਨੈਕ ਤੇ ਪਾਈਪਿੰਗ ਕਿਸ ਤਰੀਕੇ ਨਾਲ ਲਗਾਵਾਂਗੇ। ਆਪਾਂ ਬੈਕ ਨੈਕ ਤੇ ਫਰੰਟ ਨੈਕ ਤੇ ਪਾਈਪਿੰਗ ਲਗਾਉਣੀ ਹੈ। ਗੋਲ ਨੈਕ ਕਟਿੰਗ ਕੀਤੇ ਹੋਏ ਆ, ਇਹਨਾਂ ਨੂੰ ਕੱਪੜੇ ਤੇ ਆਪਾਂ ਪੇਸਟ ਕਰ ਲਿਆ। ਇਸ ਤਰ੍ਹਾਂ ਕੱਪੜੇ ਤੇ ਪ੍ਰੈਸ ਨਾਲ ਪੇਸਟ ਕਰ ਲਿਆ ਦੋਨੋਂ ਗਲੇ, ਬੈਕ ਵੀ ਤੇ ਫਰੰਟ ਵੀ। ਇਹਨਾਂ ਦੀ ਲੰਬਾਈ ਅੱਧਾ ਇੰਚ ਆਪਾਂ ਵੱਧ ਰੱਖੀ ਹੈ। 7 ਇੰਚ ਗਲਾ ਤਿਆਰ ਹੈ ਤਾਂ 7.5 ਰੱਖੀ ਅਗਲਾ ਫਰੰਟ, ਬੈਕ 8 ਇੰਚ ਤਿਆਰ ਹੈ ਤਾਂ 8.5 ਕਟਿੰਗ ਕੀਤਾ। ਹੁਣ ਇਹਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ ਸਾਈਡਾਂ ਤੋਂ। ਇਸ ਤਰ੍ਹਾਂ ਦੋਨਾਂ ਗਲਿਆਂ ਨੂੰ ਫੋਲਡ ਕਰ ਲਿਆ। ਹੁਣ ਇੱਕ ਗਲੇ ਤੇ ਪਾਈਪਿੰਗ ਲਗਾਉਣੀ ਦੱਸਾਂਗੇ। ਇਸ ਤਰ੍ਹਾਂ ਸਿੱਧੀ ਸਾਈਡ, ਆਹ ਫੋਲਡ ਵਾਲੀ ਸਾਈਡ ਹੈ, ਆਹ ਸਿੱਧੀ ਸਾਈਡ ਆਪਾਂ ਆ ਬੁਕਰਮ ਦੇ ਨਾਲ ਨਾਲ ਇਸ ਤਰ੍ਹਾਂ ਨਿਸ਼ਾਨ ਲਾ ਲੈਣਾ। ਇਸ ਤਰ੍ਹਾਂ ਬੁਕਰਮ ਦੇ ਨਾਲ ਨਾਲ ਆਪਾਂ ਨਿਸ਼ਾਨ ਲਾ ਲਿਆ। ਇਹਦੇ ਉੱਪਰ ਇਸ ਤਰ੍ਹਾਂ ਪਾਈਪਿੰਗ ਰੱਖ ਕੇ, ਬੁਕਰਮ ਤੇ ਸੀਨ ਨਹੀਂ ਆਉਣੀ ਚਾਹੀਦੀ, ਸਿਰਫ ਪਾਈਪਿੰਗ ਤੇ ਆਪਾਂ ਬੁਕਰਮ ਦੇ ਨਾਲ ਨਾਲ ਇਸ ਤਰ੍ਹਾਂ ਸੀਨ ਲਾਉਣੀ ਹੈ। ਇਸ ਤਰ੍ਹਾਂ ਰਾਉਂਡ 'ਚ ਸਾਰੇ ਸੀਨ ਲਾ ਲੈਣੀ, ਪਾਈਪਿੰਗ ਨੂੰ ਖਿੱਚਣਾ ਨਹੀਂ। ਇਸ ਤਰ੍ਹਾਂ ਢਿੱਲੀ ਢਿੱਲੀ ਥੋੜੀ ਜਿਹੀ ਲਾਉਣੀ ਹੈ। ਕਈ ਵਾਰੀ ਬਿਗਨਰਸ ਕੋਲੋਂ ਗਲਤੀ ਹੋ ਜਾਂਦੀ ਕਿ ਆਪਾਂ ਨਾਲ ਦਾ ਧਾਗਾ ਲਾ ਲੈਂਦੇ ਆ ਕੱਪੜੇ ਦੇ।
ਧਾਗਾ ਆਪਾਂ ਕੱਪੜੇ ਦੇ ਨਾਲ ਦਾ ਨਹੀਂ ਪਾਵਾਂਗੇ। ਕਈ ਵਾਰੀ ਧਾਗਾ ਉੱਪਰ ਪਾਈਪਿੰਗ ਦੇ ਦਿਸਣ ਲੱਗ ਜਾਂਦਾ, ਤਾਂ ਚੰਗਾ ਨਹੀਂ ਲੱਗਦਾ, ਬਾਅਦ ਚ ਉਧੇੜਨਾ ਬਹੁਤ ਔਖਾ ਹੈ, ਪਾਈਪਿੰਗ ਉੱਧੜ ਜਾਂਦੀ ਹੈ। ਇਸ ਲਈ ਆਪਾਂ ਧਾਗਾ ਪਾਈਪਿੰਗ ਦੇ ਨਾਲ ਦਾ ਹੀ ਪਾਵਾਂਗੇ। ਜੇਕਰ ਧਾਗਾ ਉੱਪਰ ਆਵੇ ਵੀ ਤਾਂ ਦਿਸੇਗਾ ਨਹੀਂ ਨਾਲ ਦਾ, ਇਸ ਲਈ ਧਾਗਾ ਆਪਾਂ ਨਾਲ ਦਾ ਹੀ ਯੂਜ਼ ਕਰਨਾ, ਪਾਈਪਿੰਗ ਨਾਲ ਦਾ। ਪਾਈਪਿੰਗ ਡਬਲ ਫੁੱਟ ਨਾਲ ਹੀ ਲਾਵਾਂਗੇ, ਸਿੰਗਲ ਨਾਲ ਨਹੀਂ। ਇਸ ਤਰ੍ਹਾਂ ਹੌਲੀ ਹੌਲੀ ਮਸ਼ੀਨ ਨੂੰ ਰੋਕ ਰੋਕ ਕੇ ਪਾਈਪਿੰਗ ਲਗਾਵਾਂਗੇ। ਇਸ ਨਾਲ ਬਿਲਕੁਲ ਸਫਾਈ 'ਚ ਪਾਈਪਿੰਗ ਲੱਗੇਗੀ। ਇਸ ਤਰ੍ਹਾਂ ਪਾਈਪਿੰਗ ਲੱਗ ਗਈ ਹੈ। ਸਾਰੀ ਨੂੰ ਚੈੱਕ ਕਰਾਂਗੇ ਕਿ ਵਧੀਆ ਤਰੀਕੇ ਨਾਲ ਪਾਈਪਿੰਗ, ਦੇਖੋ ਕਿੰਨੀ ਸਫਾਈ ਨਾਲ ਬਰੀਕ ਬਰੀਕ ਪਾਈਪਿੰਗ ਲੱਗੀ ਹੈ।
ਇਹਨੂੰ ਆਪਾਂ ਸਾਈਡ ਤੇ ਰੱਖ ਦਾਂਗੇ। ਹੁਣ ਦੂਸਰੇ ਗਲੇ ਤੇ ਵੀ ਉਸੇ ਤਰ੍ਹਾਂ ਨਿਸ਼ਾਨ ਲਾ ਕੇ ਪਾਈਪਿੰਗ ਲਗਾ ਲਾਂਗੇ। ਇਸ ਤਰ੍ਹਾਂ ਦੋਨਾਂ ਗਲਿਆਂ ਤੇ ਪਾਈਪਿੰਗ ਲਗਾ ਲਈ। ਹੁਣ ਇਹਨੂੰ ਪ੍ਰੈਸ ਕਰਕੇ ਇਹਦਾ ਸੈਂਟਰ ਕਰਾਂਗੇ। ਇਸ ਤਰ੍ਹਾਂ ਸੈਂਟਰ ਕਰਾਂਗੇ ਦੋਨਾਂ ਗਲੇ ਦਾ। ਇਸ ਤਰ੍ਹਾਂ ਗਲਿਆਂ ਦਾ ਸੈਂਟਰ ਕਰਕੇ ਸ਼ਰਟ ਦਾ ਵੀ ਸੈਂਟਰ ਕਰ ਲਿਆ, ਫਰੰਟ ਦਾ ਵੀ ਤੇ ਬੈਕ ਦਾ ਵੀ ਪ੍ਰੈਸ ਕਰਕੇ ਸੈਂਟਰ ਕੀਤਾ। ਹੁਣ ਆਪਾਂ ਪਹਿਲਾਂ ਫਰੰਟ ਤੇ ਗਲਾ ਲਾਉਣਾ ਦੱਸਾਂਗੇ, ਫਿਰ ਬਾਅਦ ਚ ਬੈਕ ਦਾ ਲਾ ਕੇ ਤੀਰੇ ਜੋੜਨੇ ਦੱਸਦੇ ਹਾਂ। ਇਸ ਤਰ੍ਹਾਂ ਸੈਂਟਰ ਨਾਲ ਸੈਂਟਰ ਮਿਲਾ ਕੇ ਪਹਿਲਾਂ ਸਿੱਧੀ ਸੀਨ ਲਾਵਾਂਗੇ, ਫਿਰ ਆਪਾਂ ਰਾਊਂਡ 'ਚ ਸੀਨ ਲਾਉਣੀ ਹੈ। ਇਸ ਤਰ੍ਹਾਂ ਦੇਖਾਂਗੇ, ਬਿਲਕੁਲ ਸੀਨ ਸੈਂਟਰ 'ਚ ਲੱਗੀ ਹੈ। ਹੁਣ ਜਿਹੜੀ ਆਪਾਂ ਪਾਈਪਿੰਗ ਤੇ ਲਗਾਉਣ ਲੱਗਿਆ ਸੀਨ ਲਾਈ ਸੀ, ਉਹ ਸੀਨ ਦੇ ਉੱਪਰ ਉੱਪਰ ਹੀ ਆਪਾਂ ਸੀਨ ਲਾਉਣੀ ਹੈ। ਬਿਲਕੁਲ ਉਹਦੇ ਸੀਨ ਦੇ ਉੱਪਰ ਉੱਪਰ ਸੀਨ ਲਾ ਕੇ ਗਲੇ ਨੂੰ ਜੋੜਨਾ।
ਕਢਾਈ ਤੋਂ ਬਚਾ ਬਚਾ ਕੇ ਮਸ਼ੀਨ ਦੀ ਸੂਈ ਟੁੱਟਦੀ ਹੈ। ਗਲੇ ਨੂੰ ਅਟੈਚ ਕਰ ਲਿਆ। ਹੁਣ ਆਪਾਂ ਪਹਿਲਾਂ ਗਲਾ ਕਟਿੰਗ ਨਹੀਂ ਕਰਾਂਗੇ, ਪਹਿਲਾਂ ਸਾਈਡਾਂ ਤੋਂ ਦੇਖਾਂਗੇ ਕਿ ਪਾਈਪਿੰਗ ਚੰਗੀ ਤਰ੍ਹਾਂ ਲੱਗ ਗਈ। ਇਸ ਤਰ੍ਹਾਂ ਪਾਈਪਿੰਗ ਵਧੀਆ ਲੱਗ ਗਈ ਹੈ। ਹੁਣ ਆਪਾਂ ਇਹਨੂੰ ਕਟਿੰਗ ਕਰਾਂਗੇ ਅੱਧਾ ਅੱਧਾ ਇੰਚ ਕੱਪੜਾ ਅੰਦਰ ਰੱਖ ਕੇ। ਇਹਦੇ ਚ ਲਾਵਾਂਗੇ ਆਪਾਂ ਕੱਟ ਸੀਨ ਤੋਂ ਬਚਾ ਕੇ।
ਸੈਂਟਰ ਵਾਲੀ ਸੀਨ ਜਿਹੜੀ ਲਾਈ ਸੀ, ਉਹਨੂੰ ਉਧੇੜ ਦਾਂਗੇ ਥੋੜੀ ਜਿਹੀ। ਹੁਣ ਇਹਨੂੰ ਕਰਾਂਗੇ ਫੋਲਡਿੰਗ, ਕੱਚਾ ਕਰਾਂਗੇ। ਕੱਚਾ ਕਰਕੇ ਬਾਅਦ ਚ ਤਰਪਾਈ ਕਰ ਲਾਂਗੇ। ਫਰੰਟ ਗਲੇ ਤੇ ਪਾਈਪਿੰਗ ਲੱਗ ਕੇ ਤਿਆਰ ਹੋ ਗਿਆ। ਹੁਣ ਇਸੇ ਤਰ੍ਹਾਂ ਬੈਕ ਨੈਕ ਤੇ ਵੀ ਪਾਈਪਿੰਗ ਲਾ ਕੇ ਤਿਆਰ ਕਰਾਂਗੇ। ਬੈਕ ਨੈਕ ਨੂੰ ਵੀ ਅਟੈਚ ਕਰ ਲਿਆ, ਅੱਧਾ ਅੱਧਾ ਇੰਚ ਕੱਪੜਾ ਰੱਖ ਕੇ ਕਟਿੰਗ ਕਰਤਾ, ਬਾਕੀ ਵਿੱਚ ਕੱਟ ਲਾਏ ਆ। ਇਹਨੂੰ ਆਪਾਂ ਹਜੇ ਫੋਲਡ ਨਹੀਂ ਕਰਾਂਗੇ ਇਸ ਤਰ੍ਹਾਂ ਅੰਦਰ ਵਾਲੀ ਸਾਈਡ। ਪਹਿਲਾਂ ਜੋੜਾਂਗੇ ਤੀਰੇ, ਉਸ ਤੋਂ ਬਾਅਦ ਫੋਲਡ ਹੋਏਗਾ। ਇਹਨੂੰ ਇਸੇ ਤਰ੍ਹਾਂ ਹੀ ਆਪਾਂ ਰਹਿਣ ਦੇਣਾ। ਫਰੰਟ ਵਾਲੇ ਨੂੰ ਆਪਾਂ ਕੱਚਾ ਕਰ ਲਿਆ, ਫੋਲਡ ਕਰ ਲਿਆ ਸੀ। ਇਹਨੂੰ ਇਸ ਤਰ੍ਹਾਂ ਕਰ ਲੈਣਾ ਕੱਪੜੇ ਨੂੰ, ਗਲੇ ਨੂੰ। ਇਸ ਤਰ੍ਹਾਂ ਨਹੀਂ ਕਰਨਾ, ਫੋਲਡ ਨਹੀਂ ਕਰਨਾ। ਇਸ ਤਰ੍ਹਾਂ ਰੱਖ ਕੇ ਪਾਈਪਿੰਗ ਦੇ ਨਾਲ ਤੀਰੇ ਦਾ ਵਧੀਆ ਇਸ ਤਰ੍ਹਾਂ ਨਿਸ਼ਾਨ ਲਾਈਦਾ, ਪਾਈਪਿੰਗ ਦੇ ਨਾਲ ਪਾਈਪਿੰਗ ਇਸ ਤਰ੍ਹਾਂ ਰੱਖ ਕੇ। ਹੁਣ ਲਾਵਾਂਗੇ ਸੀਨ।
ਇਸੇ ਤਰ੍ਹਾਂ ਹੀ ਦੂਸਰੇ ਤੇ ਇਹਨੂੰ ਬਾਹਰ ਨੂੰ ਰੱਖ ਕੇ ਇਹਦੀ ਪਾਈਪਿੰਗ ਦੇ ਨਾਲ ਪਾਈਪਿੰਗ ਤੇ ਰੱਖ ਕੇ ਸੀਨ ਲਾਉਣੀ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਰੱਖ ਕੇ ਸੀਨ ਲਾਈ। ਹੁਣ ਇਹਨੂੰ ਇਸ ਤਰ੍ਹਾਂ ਕਰਕੇ ਅੰਦਰ ਨੂੰ ਫੋਲਡ ਕਰ ਦੇਣਾ। ਇਸ ਤਰ੍ਹਾਂ ਫਿਨਿਸ਼ਿੰਗ ਆਉਣੀ ਚਾਹੀਦੀ ਹੈ। ਦੂਸਰੀ ਸਾਈਡ ਵੀ ਇਸੇ ਤਰ੍ਹਾਂ ਤਿਆਰ ਕਰਾਂਗੇ। ਅੰਦਰ ਵਾਲੀ ਸਾਈਡ ਹੋ ਕੇ ਤਰਪਾਈ ਹੋ ਜਾਣਾ। ਅੰਦਰ ਵਾਲੀ ਸਾਈਡ ਤਰਪਾਈ ਹੋ ਜਾਣੀ। ਇਸ ਤਰ੍ਹਾਂ ਆਪਣੇ ਸ਼ੋਲਡਰ ਜੁੜ ਗਏ। ਇਹ ਬੈਕ ਤੇ ਫਰੰਟ ਦੀ ਪਾਈਪਿੰਗ ਲਾਉਣ ਦਾ ਤਰੀਕਾ ਦੱਸਿਆ। ਤੁਹਾਨੂੰ ਵਧੀਆ ਲੱਗੀ ਹੋਵੇ ਵੀਡੀਓ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨਾ ਤੇ ਸ਼ੇਅਰ ਕਰਨਾ।